ਬਰਨਾਲਾ ਜ਼ਿਮਨੀ ਚੋਣ ਲਈ ਲਗਾਤਾਰ ਧੂੰਆਂਧਾਰ ਪ੍ਰਚਾਰ ਜਾਰੀ ਹੈ। ਇਸੇ ਤਰੀਕੇ ਨਾਲ ਕਾਂਗਰਸ ਪਾਰਟੀ ਦੇ ਉਮੀਦਵਾਰ ਕੁਲਦੀਪ ਸਿੰਘ ਢਿੱਲੋਂ ਵੀ ਲਗਾਤਾਰ ਧੂੰਆਂਧਾਰ ਪ੍ਰਚਾਰ ਕਰ ਰਹੇ ਹੈ। ਇਹਨਾਂ ਨੂੰ ਕਾਲਾ ਢਿੱਲੋਂ ਵੀ ਹਲਕੇ ਦੇ ਵਿੱਚ ਕਿਹਾ ਜਾਂਦਾ ਹੈ। ਲਗਾਤਾਰ ਵਿਚਰਦੇ ਰਹੇ ਨੇ ਲੋਕਾਂ ਦੇ ਵਿੱਚ, ਲੇਕਿਨ ਇਸ ਵਾਰ ਕੀ ਆਪਣਾ ਦਮਖਮ ਉਹ ਜ਼ਿਮਨੀ ਚੋਣਾਂ ਦੇ ਵਿੱਚ ਦਿਖਾ ਪਾਉਣਗੇ, ਇਸੇ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਕੁਲਦੀਪ ਸਿੰਘ ਢਿੱਲੋਂ ਔਰ ਕਾਲਾ ਢਿੱਲੋਂ ਮੌਜੂਦ ਨੇ। ਢਿੱਲੋਂ ਸਾਹਿਬ, ਸਵਾਗਤ ਹੈ ਪਹਿਲਾਂ।
Thank you ਜੀ, thank you, thank you.
Dhillon ਸਾਹਿਬ, ਪਹਿਲਾਂ ਤਾਂ ਮੁਕਾਬਲਾ ਕਿਹਦੇ ਨਾਲ ਮੰਨਦੇ ਹੋ? aam aadmi party ਵੀ ਟੱਕਰ ਦੇ ਵਿੱਚ ਹੈ, ਬੀਜੇਪੀ ਵੀ ਟੱਕਰ 'ਚ ਹੈ, ਅਕਾਲੀ ਦਲ ਅੰਮ੍ਰਿਤਸਰ ਤੇ ਉੱਤੋਂ ਗੁਰਦੀਪ ਸਿੰਘ ਬਾਠ ਆਜ਼ਾਦ ਉਮੀਦਵਾਰ।
ਦੇਖੋ, ਜਿਹੜੀ ਤਾਂ ਬੀਜੇਪੀ ਦੀ ਗੱਲ ਹੈ, ਬੀਜੇਪੀ ਵੈਸੀ ਜਿਹੜੀ ਸਾਡੇ ਲੋਕ ਜਿਹੜੇ ਪੰਜਾਬ ਦੇ ਨੂੰ ਕਿਸਾਨ ਵਿਰੋਧੀ, ਮਜ਼ਦੂਰ ਵਿਰੋਧੀ ਬਣਦੇ ਮੰਨਦੇ ਨੇ ਵੀ ਉਹਨੂੰ ਕੋਈ ਜ਼ਿਆਦਾ ਇੱਥੇ ਜਿਹੜਾ ਇੱਥੇ ਸਾਡੇ ਪੰਜਾਬ ਦੇ ਵਿੱਚ ਕੋਈ ਉਹਨੂੰ ਤਵੱਜੋ ਨਹੀਂ ਦਿੰਦਾ। ਦੂਜਾ ਉਹਦਾ ਕੈਂਡੀਡੇਟ ਐਸਾ ਹੈ ਜਿਹੜਾ ਬਰਨਾਲੇ ਦੇ ਲਈ ਇੱਕ ਐਕਸਪੋਜ਼ਡ ਫੇਸ ਹੈ। ਉਹਦੇ ਬਾਰੇ ਲੋਕਾਂ ਨੂੰ ਪਤਾ ਵੀ ਇਹ ਇਹਦਾ ਲੋਕਾਂ ਨਾਲ ਇਲੈਕਸ਼ਨ ਤੋਂ ਬਾਅਦ ਕਿਸ ਤਰ੍ਹਾਂ ਦਾ ਵਰਤਾਰਾ ਹੁੰਦਾ। ਉਹ ਇਲੈਕਸ਼ਨ ਤੋਂ ਬਾਅਦ ਜਿਹੜਾ ਆਪਣਾ ਫੋਨ ਨਹੀਂ ਚੁੱਕਦੇ ਲੋਕਾਂ ਦਾ, ਲੋਕਾਂ ਨੂੰ ਮਿਲਦੇ ਨਹੀਂ ਗਿਆ ਨੂੰ, ਕੋਈ ਦੁੱਖ ਸੁੱਖ ਦੀ ਉਹਨਾਂ ਦੀ ਸਾਂਝ ਨਹੀਂ। ਤਾਂ ਜਿਵੇਂ ਉਹਨਾਂ ਨੇ ਕਾਂਗਰਸ ਪਾਰਟੀ ਦੇ ਵਿੱਚ ਰਹਿ ਕੇ ਜਿਸ ਤਰ੍ਹਾਂ ਦਾ ਜਿਹੜੇ ਉੱਥੋਂ ਜਿਹੜੇ ਵਰਕਰ ਜਿਹਨਾਂ ਨੇ ਉਹਨਾਂ ਲਈ ਪੰਦਰਾਂ ਪੰਦਰਾਂ ਸਾਲ, ਵੀਹ ਵੀਹ ਸਾਲ ਕੰਮ ਕੀਤਾ, ਜਿਸ ਤਰ੍ਹਾਂ ਉਹਨਾਂ ਦਾ ਸ਼ੋਸ਼ਣ ਕੀਤਾ, ਜਿਸ ਤਰ੍ਹਾਂ ਉਹਨਾਂ ਨੂੰ ਜਿਹੜੇ ਉਹਨਾਂ ਦੇ ਹਿੱਤਾਂ ਨੂੰ ਨਾ ਖਿਲਵਾੜ ਕੀਤਾ, ਬਾਹਰੋਂ ਪਾਰਟੀਆਂ ਚੋਂ ਲਿਆ ਕੇ ਜਿਹੜੇ ਬੰਦੇ ਨੇ ਜਿਹੜੇ ਉਹਨਾਂ ਦੇ ਉਹਨਾਂ ਨੂੰ ਮਾਨ ਸਨਮਾਨ ਮਿਲਣਾ ਸੀ, ਉਹਨਾਂ ਕੁਰਸੀਆਂ ਤੇ ਉਹਨਾਂ ਨੂੰ ਬਿਠਾਤਾ ਉਹਨਾਂ ਨੇ ਕੋਈ ਉਹਨਾਂ ਨਾਲ ਆਪਣੀ ਸੈਟਿੰਗ ਕਰਕੇ। ਤਾਂ ਜਿਹੜਾ ਉਹਨਾਂ ਨੂੰ ਚੰਗੀ ਤਰ੍ਹਾਂ ਜਿਹੜੇ ਇੱਥੋਂ ਦੇ ਬਰਨਾਲੇ ਦੇ ਲੋਕ ਆ ਉਹਨਾਂ ਨੂੰ ਉਹਨਾਂ ਨੂੰ ਜਾਣਦੇ, ਉਹਨਾਂ ਦੀ ਤਾਂ ਕੋਈ ਗੱਲ ਹੈ ਨਹੀਂ। ਉਹ ਤਾਂ ਕਹਿੰਦੇ ਇੱਕ ਕਹਾਣੀ ਸੀ, ਕਣ ਪੈ ਗਿਆ। ਇੱਕ ਬੀਜੇਪੀ ਦੀ ਗੱਲ ਇੱਥੇ ਨਹੀਂ ਸੀ, ਦੂਜਾ ਕੈਂਡੀਡੇਟ ਉਸ ਤਰ੍ਹਾਂ ਦਾ ਆ ਗਿਆ। ਜੇ ਕੋਈ ਹੋਰ ਕੈਂਡੀਡੇਟ ਹੁੰਦਾ ਤਾਂ ਹੋ ਸਕਦਾ ਥੋੜਾ ਬਹੁਤਾ ਉਹਨੂੰ ਇੱਥੋਂ ਬੀਜੇਪੀ ਦਿਸਣ ਦਿਸਦੀ ਥੋੜਾ ਬਹੁਤਾ।
ਉਹ ਤਾਂ ਕਹਿੰਦੇ ਕਿਸਾਨੀ ਲਈ ਅਸੀਂ ਖੇਤਾਂ 'ਚ ਬੈਠੇ ਦੇਖਿਆ, ਉਹ ਤਾਂ ਨਾਲ ਨਾਲ ਉਹਨਾਂ ਨੇ ਡੀਏਪੀ ਦੇ ਕਹਿੰਦੇ ਇੱਥੇ ਟਰੱਕਾਂ ਦੇ ਟਰੱਕ ਲਾ ਤੇ।
ਦੇਖੋ, ਡੀਏਪੀ ਦਾ ਉਹਨਾਂ ਦਾ ਕੋਈ ਐਵੇਂ ਨਹੀਂ, ਉਹਨਾਂ ਗੱਲਾਂ ਨੇ। ਜੇ ਫਿਰ ਉਹ ਖੱਜਲ ਖਰਾਬ ਕਿਉਂ ਹੋਣਾ ਪਿਆ? ਉਹਨਾਂ ਨੂੰ ਪਹਿਲਾਂ ਚਾਹੀਦਾ ਸੀ ਫਿਰ, ਜਾਂ ਉਹਨਾਂ ਨੂੰ ਇੱਕ ਇਹਨਾਂ ਦਾ ਇਲੈਕਸ਼ਨ ਸੋਸਾ ਸੀ ਵੀ ਪਹਿਲਾਂ ਉਹ ਚੀਜ਼ ਨੂੰ ਰੋਕ ਲਿਆ ਵੀ ਫਿਰ ਅਸੀਂ ਇਹ ਲੈ ਕੇ ਆ ਰਹੇ ਹਾਂ। ਜਦੋਂ ਇੱਥੇ ਪਤਾ ਵੀ ਆ ਬਰਨਾਲੇ ਸ਼ਹਿਰ ਦੇ ਵਿੱਚ ਪੰਜ ਹਜ਼ਾਰ ਏਕੜ ਦੇ ਵਿੱਚ ਕਣਕ ਹੀ ਬੀਜੀ ਜਾਣੀ ਹੈ, ਤਾਂ ਜਿਹੜੀਆਂ ਉੱਥੇ ਸੁਸਾਇਟੀਆਂ ਨੇ, ਕੋਆਪਰੇਟਿਵ ਸੁਸਾਇਟੀਆਂ ਜਿਹੜੀਆਂ ਕਿਸਾਨਾਂ ਨੂੰ ਰੇਹ ਦਿੰਦੀਆਂ ਨੇ, ਤਾਂ ਉਹ ਸਮੇਂ ਸਿਰ ਇਹ ਕਿਉਂ ਨਹੀਂ ਪਹੁੰਚਦਾ ਕੀਤਾ ਗਿਆ ਉੱਥੇ? ਕਿਉਂ ਉਸ ਕਿਸਾਨਾਂ ਦਾ ਸ਼ੋਸ਼ਣ ਕੀਤਾ ਗਿਆ? ਕਿਉਂ ਕਿਸਾਨ ਕੋਈ ਮੋਗੇ ਵੱਲ ਨੂੰ ਭੱਜ ਰਿਹਾ, ਕੋਈ ਧੂਰੀ ਵੱਲ ਨੂੰ ਭੱਜ ਰਿਹਾ, ਕੋਈ ਕਿਸੇ ਹੋਰ ਸ਼ਹਿਰ ਨੂੰ ਭੱਜ ਰਿਹਾ? ਤੇ ਕਿਉਂ ਉੱਥੇ ਜਿਹੜੇ ਉਹਨਾਂ ਨੂੰ ਧਰਨੇ ਦੇਣੇ ਪੈ ਰਹੇ ਆ ਵੀ ਸਾਡਾ ਜਿਹੜੇ ਈਵਨ ਇਹ ਵੀ ਹੋਇਆ ਮਲੇਰਕੋਟਲੇ ਦੇ ਵਿੱਚ ਇੱਕ ਉੱਥੇ ਰੈਕ ਲੱਗਿਆ ਤੇ ਉੱਥੇ ਕਿਸਾਨਾਂ ਨੂੰ ਧਰਨਾ ਵੀ ਹੋਇਆ ਵੀ ਅਸੀਂ ਇੱਧਰ ਨਹੀਂ ਜਾਣ ਦੇਣਾ ਰਹੇ, ਇੱਧਰ ਨਹੀਂ ਜਾਣ ਦੇਣਾ। ਤਾਂ ਜੇ ਇੱਕ ਤਰ੍ਹਾਂ ਦੀ ਮਤਲਬ ਇਹ ਬਲੈਕਮੇਲਿੰਗ ਮੈਂ ਕਹਿ ਸਕਦਾ।
ਅੱਛਾ।
ਤੇ ਜਦੋਂ ਜਦੋਂ ਹੁਣ ਵੀ ਤੁਰੇ ਆਇਆ ਹੀ ਹੈ ਨਾ, ਤਾਂ ਉਹ ਸਮੇਂ ਸਿਰ ਕਿਉਂ ਦਿੱਤਾ ਗਿਆ? ਕਿਉਂ ਉਹਨਾਂ ਦੇ ਉਹਨਾਂ ਦਾ ਖਿਲਵਾੜ ਕਰਕੇ ਇੱਕ ਸਾਰਾ ਕੁਝ ਕੀਤਾ ਗਿਆ?
ਤੁਸੀਂ ਕਹਿਣਾ ਚਾਹੁੰਦੇ ਕਿ ਬੀਜੇਪੀ ਇਹਦੇ ਲਈ ਜ਼ਿੰਮੇਦਾਰ ਹੈ ਇਕੱਲੀ ਜਾਂ ਫਿਰ ਆਮ ਆਦਮੀ
ਜੀ? ਦੋਨੇ ਜ਼ਿੰਮੇਵਾਰ ਨੇ ਜੀ, ਦੋਨੇ ਜ਼ਿੰਮੇਵਾਰ ਨੇ ਇਹਦੇ ਲਈ। ਉਹਨਾਂ ਨੂੰ ਜਿਹੜੇ ਹੁਣ ਮੰਨ ਲਓ ਝੋਨੇ ਦੀ ਫਸਲ ਆ ਉਹ ਰੁਲਦੀ ਫਿਰਦੀ ਲੋਕਾਂ ਇੱਥੇ ਮੰਡੀਆਂ ਦੇ ਵਿੱਚ। ਦੂਜੀ ਗੱਲ ਆ ਜਿਹੜੀ ਆ ਡੀਏਪੀ ਦੀ ਗੱਲ ਲੈ ਲਓ, ਹੈਂ, ਜਿਹੜੀ ਚੀਜ਼ ਵੇਚਣੀ ਉਹ ਵਿਕ ਨਹੀਂ ਰਹੀ, ਜਿਹੜੀ ਚੀਜ਼ ਖਰੀਦਣੀ ਉਹ ਮਿਲ ਨਹੀਂ ਰਹੀ।
ਹੂੰ
ਤਾਂ ਉਹਦਾ ਕਿੰਨਾ ਸਟ੍ਰੈਸ ਹੈ ਕਿਸਾਨ ਦੇ ਉੱਤੇ। ਇਹ ਅੱਛਾ, ਇੱਕ ਹੋਰ ਹੈ, ਜੇ ਕਣਕ ਦੀ ਬਿਜਾਈ ਥੋੜ੍ਹੀ ਵੀ ਲੇਟ ਹੋ ਜਾਂਦੀ ਹੈ ਤਾਂ ਉਹਦੇ ਝਾੜ ਤੇ ਬੜਾ ਅਸਰ ਪੈਂਦਾ।
ਅੱਛਾ, ਅਸਰ ਪੰਦਰਾਂ ਨਵੰਬਰ ਤੋਂ ਪੰਦਰਾਂ ਦਸੰਬਰ ਤੱਕ ਹੀ ਹੈ ਹੁਣ ਤਾਂ, ਚਲੋ ਟਾਈਮ ਬਹੁਤ ਨੇੜੇ ਆ ਗਿਆ।
ਕਿਸਾਨ ਤਾਂ ਪਹਿਲਾਂ ਹੀ ਹੈਂਡ ਟੂ ਮਾਊਥ ਹੈ। ਹਾਂ ਹਾਂ, ਬਿਲਕੁਲ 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 ਹਾਂ।
ਚਾਹ ਤੇ ਚੁਸਕੀ ਵੀ ਲੈ ਆਏ ਨੇ ਉਮੀਦਵਾਰ ਸਾਹਿਬ ਕਾਲਾ ਢਿੱਲੋਂ ਜੀ, ਤੇ ਗੱਲਬਾਤ ਅਸੀਂ ਲਗਾਤਾਰ ਜਾਰੀ ਰੱਖ ਰਹੇ ਹਾਂ, ਚਰਚਾ ਅਸੀਂ ਚਾਹ ਤੇ ਕਰ ਰਹੇ ਹਾਂ। ਲੇਕਿਨ ਬਰਨਾਲਾ ਸੀਟ ਜਿਹੜੀ ਕਿ ਹੌਟ ਸੀਟ ਵੀ ਮੰਨੀ ਜਾ ਰਹੀ ਹੈ, ਕਿਉਂਕਿ ਦੋ ਹੌਟ ਸੀਟ ਮੰਨੀਆਂ ਜਾ ਰਹੀਆਂ, ਇੱਕ ਗਿੱਦੜਬਾਹਾ ਤੇ ਇੱਕ ਬਰਨਾਲਾ। ਬਰਨਾਲਾ ਇਸ ਕਰਕੇ ਕਿ ਪੰਜ ਕੋਨੀ ਮੁਕਾਬਲਾ ਇੱਥੇ ਹੈਗਾ ਤੇ ਜਿਹੜੇ ਕੈਂਡੀਡੇਟ ਆ ਬੜੇ ਹੈਵੀ ਵੇਟ ਕੈਂਡੀਡੇਟ ਆ। ਤਾਂ ਮੁਕਾਬਲਾ ਤਾਂ ਤੁਸੀਂ ਦੱਸਤਾ ਕਿ ਬੀਜੇਪੀ ਦੇ ਵਿੱਚ ਜਾਂ aam aadmi party 'ਚ ਨਹੀਂ ਹੈਗਾ।
ਮੁਕਾਬਲਾ ਬੀਜੇਪੀ ਤਾਂ ਹੈ ਨਹੀਂ, ਨਹੀਂ ਆਪਣੀ ਗੱਲ ਪੂਰੀ ਨਹੀਂ ਹੋਈ, ਬੀਜੇਪੀ ਤੋਂ ਗੱਲ ਹੈ ਨਹੀਂ।
ਅੱਛਾ ਅੱਛਾ
ਜਿਹੜੀ aam aadmi party ਦੀ ਗੱਲ ਤੁਸੀਂ ਕਰਦੇ ਹੋ, aam aadmi party ਮੈਨੂੰ ਜਦੋਂ ਅਸੀਂ ਪਹਿਲਾਂ ਇਲੈਕਸ਼ਨ ਸ਼ੁਰੂ ਹੋਣ ਤੋਂ ਜਾਂ ਟਿਕਟਾਂ ਦੀ ਵੰਡ ਤੋਂ ਪਹਿਲਾਂ, ਜਾਂ ਜਦੋਂ ਅਸੀਂ ਸੋਚਦੇ ਵੀ ਹੁਣ ਇਲੈਕਸ਼ਨ ਤਾਂ ਜ਼ਿਮਨੀ ਹੋਣੀ ਆ, ਉਦੋਂ ਮੈਂ ਇਹ ਮੰਨ ਕੇ ਚੱਲਦਾ ਸੀਗਾ ਵੀ ਜਿਹੜਾ ਵੀ ਇੱਥੇ ਜਿਹੜੀ ਮੁਕਾਬਲਾ aam aadmi party ਨੂੰ ਸਾਡਾ ਹੋਊਗਾ, ਸਰਕਾਰ ਹੈ ਵੀ ਟੱਕਰ ਹੋਊਗੀ।
ਹੂੰ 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 ਹੂੰ
ਤਾਂ ਜਦੋਂ ਤੋਂ ਲੈ ਕੇ ਟਿਕਟਾਂ ਦੀ ਵੰਡ ਹੋਈ, ਜਿਹੜੀ aam aadmi party ਵੰਡੀ ਗਈ, ਦੋ ਥਾਵਾਂ ਤੇ ਹੋ ਗਈ।
ਹੂੰ ਗੁਰਦੀਪ ਸਿੰਘ ਬਾਠ ਅਲੱਗ ਹੋ ਗਏ।
ਹਾਂ, ਬਾਠ ਸਾਹਿਬ ਖੜੇ ਹੋ ਗਏ, ਉਧਰੋਂ ਮੁੰਡਾ ਇਹ ਆਪਣਾ ਹਰਿੰਦਰ ਨੂੰ ਟਿਕਟ ਦੇਤੀ, ਠੀਕ ਹੈ, ਧਾਲੀਵਾਲ ਨੂੰ।
ਹੂੰ
ਤਾਂ ਜਿਹੜੀ ਇੱਥੇ ਜਿਹੜੇ ਵਲੰਟੀਅਰ ਹੈ ਉਹ ਦੋ ਥਾਵਾਂ ਤੇ ਹੋ ਗਏ, ਜਿਨ੍ਹਾਂ ਨੇ ਤੁਹਾਡੀ ਮੁਹਿੰਮ ਨੂੰ ਅੱਗੇ ਲੈ ਕੇ ਜਾਣਾ ਹੁੰਦਾ, ਜਿਨ੍ਹਾਂ ਨੇ ਤੁਹਾਡੇ ਲਈ ਘਰ ਘਰ ਜਾ, ਕੈਂਡੀਡੇਟ ਤਾਂ ਹਰ ਘਰ ਨਹੀਂ ਜਾ ਸਕਦਾ, ਉਹ ਜਿਹੜੇ ਉਹਦੇ ਬੈਕ ਤੇ ਹੁੰਦੇ ਆ, ਜਿਹੜੇ ਉਹਦੇ ਸਪੋਰਟਰ ਵਲੰਟੀਅਰ ਕਹਿੰਦੇ ਜਿਹਨੂੰ ਆਪਾਂ, ਜਾਂ ਉਹਨਾਂ ਦੇ ਪਾਰਟੀ ਵਰਕਰ ਕਹਿ ਦਈਏ, ਉਹ ਦੋ ਥਾਵਾਂ ਤੇ ਵੰਡੇ ਗਏ।
ਹੂੰ ਹੂੰ ਹੂੰ
ਹੁਣ ਜਿਹੜਾ ਜਿਸ ਤਰ੍ਹਾਂ ਦੇ ਹਾਲਾਤ ਬਣਦੇ ਆ, ਜਿਵੇਂ ਤੁਸੀਂ ਅੱਜ ਜਿਹੜੇ ਮੇਰੇ ਚੋਣ ਜਲਸੇ ਦੇਖੇ ਹੋਣਗੇ, ਜਿਸ ਤਰ੍ਹਾਂ ਦਾ ਲੋਕਾਂ ਦੇ ਵਿੱਚ ਉਤਸ਼ਾਹ ਹੈ, ਜਿਸ ਤਰ੍ਹਾਂ ਦੇ ਇਕੱਠ ਹੋ ਰਿਹਾ, ਜਿਸ ਤਰ੍ਹਾਂ ਲੋਕ ਮਤਲਬ ਸਾਡੇ ਸਾਬਕਾ ਸੀਐਮ ਚੰਨੀ ਸਾਹਿਬ ਨੂੰ ਸੁਣਨ ਆਏ, ਜਾਂ ਉਦੋਂ ਪਹਿਲਾਂ ਵੀ ਜਿੱਥੇ ਮੈਂ ਜਾਂਦਾ ਜਿਸ ਤਰ੍ਹਾਂ ਦਾ ਸਵਾਗਤ ਹੁੰਦਾ, ਜਿਸ ਤਰ੍ਹਾਂ ਲੋਕ ਆਪ ਮੁਹਾਰੇ ਆਉਂਦੇ ਨੇ, ਤਾਂ ਮੈਨੂੰ ਉੱਥੋਂ ਇਹ ਲੱਗਦਾ ਵੀ ਜਿਹੜਾ ਇਹ ਲੜਾਈ ਆ ਕਾਂਗਰਸ ਦੇ ਹੱਕ 'ਚ ਇੱਕ ਤਰਫੀ ਹੋਏਗੀ।
ਹੂੰ ਇਕੱਠ ਹੋ ਹੂੰ ਸਿਆਸੀ ਸਿਆਣੇ ਬੰਦੇ ਗੱਲ ਕਹਿੰਦੇ ਹੁੰਦੇ ਆ, ਕਹਿੰਦੇ ਇਕੱਠ ਕਦੇ ਕਦੇ ਕਈ ਵਾਰ ਵੋਟ ਨਹੀਂ ਹੁੰਦਾਗਾ, ਭੁਲੇਖਾ ਪੈ ਜਾਂਦਾ ਹੁੰਦਾ ਇਕੱਠ ਦੇ ਵਿੱਚ।
ਇਹ ਦੇਖੋ, ਦੋ ਚੀਜ਼ਾਂ ਦੋ ਚੀਜ਼ਾਂ ਨੇ ਜਿਹੜੇ ਇਕੱਠ ਇਕੱਠ 'ਚ ਫਰਕ ਹੁੰਦਾ।
ਵੋਟ 'ਚ ਬਦਲ ਪਾਓਗੇ?
ਇੱਕ ਹੁੰਦਾ ਵੀ ਤੁਸੀਂ ਕਿਸੇ ਨੂੰ ਬੰਨ੍ਹ ਕੇ ਬਿਠਾ ਵੀ ਨਹੀਂ ਜਾਂਦਾ, ਇੱਕ ਤੁਹਾਨੂੰ ਇਕੱਠ ਦੇ ਉਹਦਾ ਜੋਸ਼, ਉਹਨਾਂ ਦਾ ਮਿਲਣ ਦਾ ਤਰੀਕਾ ਕੀ ਆ, ਤਾੜੀਆਂ ਕਿਵੇਂ ਮਾਰਦੇ ਆ।
ਅੱਛਾ, ਉਹ ਸਾਹਮਣੇ
ਸਾਰੇ ਇਕੱਠ ਜਿਹੜੇ ਇੱਕੋ ਜਿਹੇ ਨਹੀਂ ਹੁੰਦੇ।
ਪਹਿਲੀ ਚੋਣ ਆ ਤੁਹਾਡੀ, ਤਜਰਬਾ ਹੋਣ ਲੱਗ ਗਿਆ,
ਹਾਂ, ਤਜਰਬਾ ਮੈਂ ਆਪ ਨਹੀਂ ਲੜੀ, ਮੈਂ ਬਹੁਤ ਸਾਰੀਆਂ ਚੋਣਾਂ ਲੜਾਈਆਂ ਜਾਂ ਨਾਲ ਲਾ ਕੇ ਲੜੇ।
ਵੇਖਦੇ ਆ, ਵੇਖੇ ਬਹੁਤ ਆ। ਹਾਂ, ਤੁਹਾਡੇ ਵੱਡੇ ਭਰਾ ਵੀ।
ਹਾਂ,
ਅੱਛਾ, ਤਾਂ ਹੁਣ ਅੰਦਾਜ਼ਾ ਕਰ ਰਹੇ ਹੋ ਤੁਸੀਂ ਕਿ ਬਰਨਾਲਾ ਸੀਟ ਕੱਢ ਰਹੇ ਹੋ ਤੁਸੀਂ?
ਬਰਨਾਲਾ ਸੀਟ ਜੀ ਕਾਂਗਰਸ ਵੱਡੀ ਲੀਡ ਨਾਲ ਜਿੱਤੂਗੀ, ਕੱਢਣੀ ਨਹੀਂ, ਵੱਡੀ ਲੀਡ ਨਾਲ ਜਿੱਤੇਗੀ।
ਕਿਸਾਨੀ ਦਾ ਕੀ ਅਸਰ ਦੇਖਦੇ ਹੋ ਇਸ ਸੀਟ ਦੇ ਉੱਤੇ? ਕਿਉਂਕਿ ਇਹ ਤਾਂ ਉਹ ਜਗ੍ਹਾ ਹੈਗੀ ਜਿੱਥੇ ਜ਼ਿਆਦਾ ਕਿਸਾਨ ਨੇ, ਜ਼ਿਆਦਾ ਕਿਸਾਨਾਂ ਤੇ ਮਾਰ ਇਸ ਵਾਰ ਪਈ ਹੈ। ਮੈਂ ਪੱਚੀ ਸਾਲਾਂ ਦੇ ਵਿੱਚ ਦੇਖਿਆ ਨਹੀਂ ਹੈਗਾ ਕਿ ਐਡੇ ਵੱਡੇ ਪੱਧਰ ਤੇ ਅਸਰ ਪਿਆ ਹੋਵੇ, ਕਿਸਾਨ ਪੰਦਰਾਂ ਪੰਦਰਾਂ ਦਿਨ ਰੁਲਦੇ ਰਹਿੰਦੇ ਹੋਣ ਮੰਡੀਆਂ ਦੇ ਵਿੱਚ, ਜਾਂ ਆੜ੍ਹਤੀਆਂ ਦਾ ਡਿਸਪਿਊਟ ਜਾਂ ਫਿਰ ਰਾਈਸ ਮਿਲਰਸ ਦਾ ਡਿਸਪਿਊਟ ਇਸ ਲੈਵਲ ਤੇ ਪਹੁੰਚਿਆ।
ਉਹਦਾ ਇਹੀ ਕਾਰਨ ਆ ਨਾ ਜੀ, ਜਿਹੜਾ ਵੀ ਜੋ ਅਸੀਂ ਸਮੇਂ ਸਿਰ ਸਾਨੂੰ, ਜਿਵੇਂ ਤੁਹਾਨੂੰ ਪਹਿਲਾਂ ਸਾਡੀ ਡੀਏਪੀ ਦੀ ਗੱਲ ਕੀਤੀ, ਉਵੇਂ ਜਿਵੇਂ ਖਰੀਦ ਪ੍ਰਬੰਧਾਂ ਦੀ ਗੱਲ ਹੈ, ਉਹ ਸਮੇਂ ਸਿਰ ਨਹੀਂ ਕੀਤੀ।
ਹੂੰ ਹੂੰ
ਅੱਜ ਤੱਕ ਨਹੀਂ ਉਹ ਪ੍ਰੋਪਰ ਜੇ ਅਸੀਂ ਉਸ ਲੈਵਲ ਤੇ ਗਿਆ ਵੀ ਅਸੀਂ ਝੋਨਾ ਚੁਕਾ ਸਕੀਏ। ਅਜੇ ਵੀ ਵੀਹ ਵੀਹ ਦਿਨ ਤੋਂ ਜਿਹੜੇ ਕਿਸਾਨ ਉੱਥੇ ਰੁਲਦੇ ਰੁਲਦੇ ਫਿਰਦੇ ਨੇ।
ਬੈਠੇ ਆ।
ਤੇ ਇਹ ਸਾਰੀਆਂ ਗੱਲਾਂ ਫਿਰ ਦੂਜੇ ਸਾਡੇ ਇੱਥੇ ਕਿਸਾਨੀ ਦਾ ਤੁਹਾਨੂੰ ਪਤਾ ਵੀ ਇੱਥੇ ਜਿਹੜੀਆਂ ਸਾਡੀਆਂ ਜ਼ਿਆਦਾ ਉਹ ਹੈ, ਤੇ ਇਹਦਾ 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 ਮਤਲਬ ਇਹਨਾਂ ਨੂੰ ਦੋਨਾਂ ਨੂੰ ਮਤਲਬ ਇਹਦਾ ਰੋਸ ਵਜੋਂ ਇਹਨਾਂ ਨੂੰ ਨੁਕਸਾਨ ਖਮਿਆਜਾ ਭੁਗਤਣਾ ਪਊਗਾ ਵੋਟਾਂ ਦੇ।
ਹੂੰ ਕਿਸਾਨੀ ਖਾਮਿਆਜ਼ਾ ਭੁਗਤਣਾ ਪਊ ਤੇ ਕਾਂਗਰਸ ਨੂੰ ਹੀ ਵੋਟ ਵੋਟ ਪਲੱਸ ਜਾਊਗੀ।
ਦੇਖੋ, ਮੈਨੂੰ ਇਹ ਆ ਵੀ ਮੇਰਾ ਮੈਨੂੰ ਪਾਰਟੀ ਵਾਈਜ਼ ਥੋੜਾ ਉੱਪਰ ਉੱਠ ਕੇ ਵੀ ਮੇਰਾ ਥੋੜਾ ਨਿੱਜੀ ਰਸੂਖ ਹੈ।
ਹੂੰ ਸਮਾਜਵਾਦੀ ਵੀ ਰਹੇ ਹੋ, ਅਹ, ਸ-
ਹਰ ਪਾਰਟੀ ਦੇ ਆਗੂਆਂ ਨਾਲ ਮੇਰਾ ਜਿਹੜੇ, ਚਾਹੇ ਉਹ ਕਿਹੜੇ ਵੀ ਕੋਈ ਸੰਸਥਾਵਾਂ ਨੇ, ਕੋਈ ਇਸ ਤਰ੍ਹਾਂ ਦੀਆਂ ਜਿਹੜੇ ਡੈਮੋਕ੍ਰੈਟਿਕ ਕੋਈ ਜਥੇਬੰਦੀਆਂ ਨੇ, ਤੇ ਮੈਂ ਕਿਉਂਕਿ ਮੈਂ ਵੀ ਸੰਘਰਸ਼ ਚੋਂ ਨਿਕਲ ਕੇ ਇੱਥੋਂ ਤੱਕ ਪਹੁੰਚਿਆ ਹੋਇਆ।
ਹੂੰ ਸਮਾਜ ਸੇਵੀ ਵੀ ਰਹੇ ਹੋ ਤੁਸੀਂ ਮੈਂ।
ਚਲੋ, ਸਮਾਜ ਸੇਵੀ ਤਾਂ ਮੈਂ ਐਡਾ ਵੱਡਾ ਮੈਂ ਆਪਣੇ ਆਪ ਨੂੰ ਨਹੀਂ ਕਹਿੰਦਾ, ਲੋਕਾਂ ਨੂੰ ਪਤਾ ਹੈ ਵੀ ਮੈਂ ਕੀ ਹਾਂ।
ਅੱਛਾ।
ਤੇ ਪਰ ਉਹ ਮੇਰਾ ਨਿੱਜੀ ਸਾਂਝ ਹੈ ਜਿਹੜੀ ਉਹ ਹਰ ਇੱਕ ਵਰਗ ਦੇ ਲੋਕਾਂ ਨਾਲ ਹੈ, ਤੇ ਉਹ ਜਿਹੜੀ ਉਹ ਉਸ ਚੀਜ਼ ਦਾ ਮੈਨੂੰ ਬੈਨੀਫਿਟ ਹੋਊਗਾ। ਲੋਕ ਜਿਹੜੇ ਜਦੋਂ ਕਿਸੇ ਨਾਲ ਦਿਲਾਂ ਦੀ ਸਾਂਝ ਹੋਵੇ ਤਾਂ ਚਾਹੇ ਫਿਰ ਉਹ ਪਾਰਟੀ ਨਹੀਂ ਦੇਖਦੇ ਵੀ ਕਿਹੜੀ ਹੈ, ਤੇ ਜ਼ਰੂਰ ਮੈਨੂੰ ਉਹਦਾ ਬੈਨੀਫਿਟ ਹੋਊਗਾ।
ਹੂੰ ਤੁਹਾਡੀ ਪਹਿਲੀ ਚੋਣ ਆਪਣੀ ਹੈਗੀ ਆ, ਆਪ ਪਹਿਲੀ ਵਾਰ ਲੜ ਰਹੇ ਹੋ, ਤੇ ਕਈ ਵਾਰ ਡਰ ਨਹੀਂ ਲੱਗਦਾ ਵੀ ਸਰਕਾਰ ਦੇ ਨਾਲ ਜ਼ਿਮਣੀ ਚੋਣ ਤਾਂ ਇਹ ਆਮ ਤੌਰ ਤੇ ਧਾਰਨਾ ਹੀ ਹੁੰਦੀ ਹੈ ਨਾ ਕਿ ਜ਼ਿਮਣੀ ਤਾਂ ਜੀ ਸਰਕਾਰ ਦੀ ਹੁੰਦੀ ਆ, ਸਰਕਾਰ ਕੋਲੇ ਤੰਤਰ ਹੁੰਦਾ, ਸਭ ਕੁਝ ਹੁੰਦਾ।
ਹੂੰ
ਜਿਹੜੇ ਹਾਰੇ ਹੋਏ ਕੈਂਡੀਡੇਟ ਉਹ ਆਮ ਤੌਰ ਤੇ ਕਹਿੰਦੇ ਆ ਕਿ ਸਰਕਾਰ ਨੇ ਜੀ ਧੱਕਾ ਕੀਤਾ, ਤੰਤਰ ਦਾ ਇਸਤੇਮਾਲ।
ਮੈਂ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਜਿੱਥੇ ਵੀ ਲੜਿਆ, ਮੈਂ ਕਦੇ ਮਾੜੇ ਬੰਦੇ ਨਾਲ ਲੜਾਈ ਨਹੀਂ ਲੜੀ, ਕਿਤੇ ਕਿਸੇ ਡਿੱਗੇ ਪਏ ਦੇ ਉੱਤੇ ਪੈਰ ਧਰ ਕੇ ਲੰਘਣ ਦੀ ਕੋਸ਼ਿਸ਼ ਨਹੀਂ ਕੀਤੀ। ਆਮ ਜਿਵੇਂ ਲੋਕਾਂ ਦੀ ਧਾਰਨਾ ਹੁੰਦੀ ਹੈ, ਜੋ ਕੋਈ ਬੰਦਾ ਡਿੱਗ ਪੈਂਦਾ ਉਹਦੇ ਹੋਠ ਐਡੇ ਮਾਰ ਮਾਰ ਉੱਪਰ ਦੀ ਲੰਘਦੇ ਆ। ਮੈਂ ਕਦੇ ਆਪਣੇ ਦੁਸ਼ਮਣ ਨੂੰ ਡਿੱਗੇ ਪਏ ਦੇ ਉੱਪਰ ਦੀ ਪੈਰ ਧਰ ਕੇ ਲੰਘਣ ਦੀ ਕੋਸ਼ਿਸ਼ ਨਹੀਂ ਕੀਤੀ। ਕੋਈ ਜਿੱਡਾ ਵੱਡਾ ਮਰਜ਼ੀ ਹੋਵੇ, ਮੈਂ ਕਦੇ ਆਪਣੇ ਆਪ ਨੂੰ ਆਪਣੇ ਤੋਂ ਕਿਸੇ ਨੂੰ ਵੱਡਾ ਤੇ ਤਾਕਤਵਰ ਨਹੀਂ ਸਮਝਿਆ, ਤੇ ਨਾ ਹੀ ਆਪਣੇ ਤੋਂ ਕਿਸੇ ਨੂੰ ਨੀਵਾਂ ਜਾਂ ਕਮਜ਼ੋਰ ਸਮਝਿਆ।
ਹੂੰ ਹੂੰ
ਤਾਂ ਮੈਨੂੰ ਇਸ ਤਰ੍ਹਾਂ ਦਾ ਕੋਈ ਖੌਫ ਨਹੀਂ ਸਰਕਾਰ ਦਾ ਜਾਂ ਕੋਈ ਹੋਰ ਦਾ। ਤੇ ਜਿਹੜੇ ਇੱਥੋਂ ਦੇ ਬਾਕੀ ਲੋਕ ਨੇ ਸਾਡੇ ਇੱਥੋਂ ਦੇ ਜਿਹੜੇ ਬਰਨਾਲੇ ਹਲਕੇ ਦੇ ਲਾ ਲਓ, ਬਰਨਾਲੇ ਜ਼ਿਲ੍ਹੇ ਲਾ ਲਓ, ਬੜੇ ਕ੍ਰਾਂਤੀਕਾਰੀ ਲਾ ਲਓ ਜਾਂ ਬੜੇ ਮਤਲਬ ਭਾਵਕ, ਬੜੇ ਜਜ਼ਬਾਤੀ ਲੋਕ ਨੇ।
ਹੂੰ ਹੂੰ
ਇਹ ਮਤਲਬ ਬੰਦੇ ਨੂੰ ਮਾਨ ਸਨਮਾਨ ਵੀ ਬੜਾ ਦਿੰਦੇ ਆ।
ਹੂੰ
ਜਦੋਂ ਕਿ ਇਹਨਾਂ ਨਾਲ ਵਾਅਦਾ ਖਿਲਾਫੀ ਹੁੰਦੀ ਹੈ ਤਾਂ ਇਹ ਪਰਵਾਹ ਨਹੀਂ ਕਰਦੇ ਵੀ ਅੱਗੇ ਕੌਣ ਹੈ, ਸਰਕਾਰ ਹੈ, ਕੋਈ ਕਿਸ ਤਰ੍ਹਾਂ ਕੋਈ ਟੈਂਕ ਲਈ ਖੜਾ ਹੈ, ਕੋਈ ਗੋਲੀ ਲਈ ਖੜਾ ਹੈ, ਕੋਈ ਡਾਂਗ ਲਈ ਖੜਾ ਹੈ, ਤੇ ਇਹ ਸਭ ਨੂੰ ਮਤਲਬ ਹਟਾ ਕੇ ਲੰਘਣ ਵਾਲੇ ਲੋਕ ਨੇ।
ਅੱਛਾ। ਹੂੰ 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 ਵਧੀਆ। ਹਾਂ, ਤਾਂ ਤੁਹਾਡੇ ਲਈ ਤਾਂ ਥੋੜੀ ਖੁਸ਼ੀ ਦੀ ਗੱਲ ਤਾਂ ਇਹ ਹੈਗੀ ਭਗਵੰਤ ਮਾਨ ਬਹੁਤੇ ਗੇੜੇ ਨਹੀਂ ਮਾਰ ਰਹੇ ਬਰਨਾਲੇ ਦੇ ਵਿੱਚ, ਉਹਦੇ ਪਿੱਛੇ ਕਾਰਨ ਕੀ ਲੱਗ ਰਿਹਾ?
ਹਾਂ,
ਕਿਉਂਕਿ ਇੱਕ ਇੱਕ ਦੋ ਵਾਰੀ ਆਇਆ ਜਸਟ, ਹੁਣ ਸੋਲਾਂ ਤਰੀਕ ਨੂੰ ਕੇਜਰੀਵਾਲ ਸਾਹਿਬ ਆ ਰਹੇ ਆ।
ਦੇਖੋ, ਇਹ ਤਾਂ ਹੁਣ ਉਹਨਾਂ ਨੂੰ ਜਾਂ ਤਾਂ ਮਾਨ ਸਾਹਿਬ ਨੂੰ ਪਤਾ, ਉਹਨਾਂ ਦੀ ਪਾਰਟੀ ਨੂੰ ਪਤਾ ਕੀ ਉਹਨਾਂ ਦੀ ਸਟ੍ਰੈਟਜੀ ਹੈ, ਉਹਦੇ ਬਾਰੇ ਤਾਂ ਹੁਣ ਆਪਾਂ ਕੀ ਕਹਿ ਸਕਦੇ ਹਾਂ।
ਹੂੰ ਹੂੰ ਹੂੰ
ਤੇ ਆ ਕੇ ਗਏ ਆ ਪਿੱਛੇ ਸਾਰਾ ਬਾਜ਼ਾਰ ਬਜ਼ੂਰ ਬੰਦ ਹੋ ਗਿਆ ਸੀ।
ਹੂੰ
ਜਿਨ੍ਹਾਂ ਲੋਕਾਂ ਤੋਂ ਅਸੀਂ ਵੋਟਾਂ ਮੰਗਣੀਆਂ ਉਹਨਾਂ ਵੋਟਾਂ ਦੇ ਕੁੰਡੇ ਬੰਦ ਕਰਵਾ ਤੇ ਵੋਟਰਾਂ ਦੇ ਹੈਂ, ਤੇ ਤੇ ਵੋਟਾਂ ਕਿਹਤੋਂ ਮੰਗਣੀਆਂ?
ਹੂੰ ਦੁਕਾਨਾਂ ਦੇ ਸ਼ਟਰ ਚੁਕਾ। ਅੱਛਾ।
ਠੀਕ ਹੈ, ਜਦੋਂ ਉੱਥੇ ਆਮ ਲੋਕਾਂ ਦੀ ਐਂਟਰੀ ਬੰਦ ਕਰਤੀ।
ਹੂੰ ਹੂੰ
ਅਸੀਂ ਤਾਂ ਉੱਦਾਂ ਜਾਂਦੇ ਹਾਂ ਵੀ ਭਾਈ ਜਿਹਦੇ ਚ ਬਾਜ਼ਾਰ ਚਾਰ ਬੰਦੇ ਹੋਣ ਵੀ ਸਾਨੂੰ ਵੋਟਾਂ ਮੰਗਦੇ ਨੂੰ ਦੇਖ ਲੈਣ ਵੀ ਹੱਥ ਬੰਨ੍ਹਦੇ ਫਿਰਦੇ ਆ।
ਹੂੰ ਹੂੰ
ਇਹਨਾਂ ਨੇ ਉਹ ਸਾਰਾ ਕੁਝ ਸੀਲ ਕਰਤਾ ਤੇ
ਹਾਂ, ਬੰਦ ਹੀ ਕਰ ਦੋ ਸਾਰਾ ਕੁਝ, ਡਰ ਲੱਗਦਾ।
ਫਿਰ ਵੋਟਾਂ ਕਿਹਤੋਂ ਮੰਗਣੀਆਂ?
ਮੈਂ ਮੀਤ ਹੇਅਰ ਦੇ ਨੀਂਹ ਪੱਥਰ ਬੜੇ ਦੇਖੇ ਆ। ਮੀਤ ਹੇਅਰ ਕੈਬਨਿਟ ਮੰਤਰੀ ਬਤੌਰ ਬੜੇ ਨੀਂਹ ਪੱਥਰ ਉਹਨਾਂ ਨੇ ਰੱਖੇ ਆ। ਕੰਮ ਵੀ ਹੋਇਆ ਕਿ ਨੀਂਹ ਪੱਥਰ ਹੀ ਆ? ਮੈਨੂੰ ਤਾਂ ਜ਼ਿਆਦਾ ਪਤਾ ਨਹੀਂ, ਤੁਸੀਂ ਦੱਸ।
ਦੇਖੋ, ਹਜੇ ਤਾਂ ਕੰਮ ਤਾਂ ਦੇਖੋ ਅਜੇ ਕੋਈ ਦਿਸਦਾ ਨਹੀਂ ਹੋਇਆ, ਪਰ ਕਈ ਵਾਰ ਨਾ ਕੀ ਹੁੰਦਾ, ਜਦੋਂ ਜਿਹੜਾ ਜਿਵੇਂ ਜਾਂ ਮੰਨ ਲਓ ਜਿਮਨੀ ਇਲੈਕਸ਼ਨ ਸੀਗੇ, ਜਦੋਂ ਇਸ ਤਰ੍ਹਾਂ ਦੇ ਇਲੈਕਸ਼ਨ ਹੁੰਦੇ ਨੇ ਤਾਂ ਉਦੋਂ ਉਹਨਾਂ ਲੋਕਾਂ ਨੂੰ ਲੁਭਾਉਣ ਲਈ, ਉਹਨਾਂ ਲੋਕਾਂ ਦੇ ਪ੍ਰਭਾਵ ਪਾਉਣ ਲਈ ਇਸ ਤਰ੍ਹਾਂ ਦਾ ਜਿਹੜਾ ਵੀ ਸਰਕਾਰ ਪੈਸੇ ਵੀ ਦਿੰਦੀ।
ਹੂੰ ਹੂੰ ਹੱਥ ਕੰਡੇ ਅਪਣਾਏ।
ਜ਼ਿਆਦਾ ਮੈਂ ਗੱਲ ਕਰਨਾ ਆਲ ਆਲ ਓਵਰ ਪੰਜਾਬ ਦੀ, ਜਿੱਥੇ ਕੋਈ ਇਲੈਕਸ਼ਨ ਹੋ ਰਹੀ ਹੈ ਉੱਥੇ ਤਾਂ ਦੇਖੋ ਲੋਕ ਸਮਝਦੇ ਹੁੰਦੇ ਆ ਵੀ ਹੁਣ ਇਹ ਇਹ ਸਾਨੂੰ ਦੁਬਾਰਾ ਸਾਨੂੰ ਪ੍ਰਭਾਵਿਤ ਕਰਨਾ ਚਾਹੁੰਦੇ ਨੇ।
ਹੂੰ ਹੂੰ ਹੂੰ
ਗੱਲ ਆਲ ਓਵਰ ਪੰਜਾਬ ਦੇ ਵਿੱਚ ਤੁਸੀਂ ਕੀ ਕੀਤਾ, ਕਿਸ ਹਾਂ ਕਿਸ ਤਰ੍ਹਾਂ ਦਾ ਮਾਹੌਲ ਬਣਿਆ।
ਕਿਸ ਤਰੀਕੇ ਦਾ ਮਾਹੌਲ ਬਣਿਆ?
ਤੇ ਜੋ ਤੁਸੀਂ ਪੌਣੇ ਤਿੰਨ ਸਾਲ ਜਿਹੜਾ ਹੁਣ ਤੁਸੀਂ ਨੀਂਹ ਪੱਥਰ ਰੱਖਦੇ, ਹੁਣ ਕਹਿੰਦੇ ਵੀ ਇੱਥੇ ਇੰਨੇ ਕਰੋੜ ਦਿੱਤਾ, ਇੱਥੇ ਇੰਨੇ ਕਰੋੜ ਦਿੱਤਾ, ਉਦੋਂ ਪਹਿਲਾਂ ਕਿੱਥੇ ਗਿਆ ਸੀ?
ਹੂੰ ਹੂੰ
ਮੋਸਟਲੀ ਇਹ ਤੋਂ ਪਹਿਲਾਂ ਜੋ ਕੰਮ ਹੋਏ ਨੇ ਉਹ ਜ਼ਿਲ੍ਹਾ ਪ੍ਰੀਸ਼ਦ 'ਚ ਹੋਏ ਨੇ।
ਹੂੰ
ਤੇ ਨਾਲ ਜਿਹੜੇ ਇਹ ਨੀਂਹ ਪੱਥਰ ਹੈ ਨਾ, ਇਹ ਤਾਂ ਪਹਿਲਾਂ ਤੋਂ ਚੱਲਦਾ ਹੈ ਕੰਮ। ਇਹੀ ਕਹਿੰਦੇ ਹੁੰਦੇ ਸੀ ਵੀ ਸੱਤਰ ਸਾਲਾਂ ਤੋਂ ਤੁਸੀਂ ਗਲੀਆਂ ਨਾਲੀਆਂ ਬਣਾਈ ਜਾਂਦੇ ਹੋ, ਤੇ ਅੱਜ ਮੈਨੂੰ ਦੱਸਣ ਗਲੀਆਂ ਨਾਲੀਆਂ ਤੋਂ ਹਟ ਕੇ ਇੱਥੇ ਕੀ ਹੋਇਆ?
ਹੂੰ ਹੂੰ ਅੱਛਾ।
ਕੋਈ ਐਜੂਕੇਸ਼ਨ ਦੀ ਗੱਲ ਕੀਤੀ ਨੇ, ਕਿਹਾ ਸੀ ਵੀ ਜਿਹੜੇ ਗੌਰਮੈਂਟ ਸਕੂਲ ਹੈ ਉਹਨਾਂ ਨੂੰ ਪ੍ਰਾਈਵੇਟ ਸਕੂਲਾਂ ਦੇ ਹਾਣ ਦੇ ਬਣਾ ਦਾਂਗੇ, ਉਦੋਂ ਵਧੀਆ ਬਣਾ ਦਾਂਗੇ।
ਹੂੰ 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 ਹੂੰ
ਤੇ ਇਹ ਵੀ ਕਹਿੰਦੇ ਸੀਗੇ ਵੀ ਜਿਹੜੇ ਇੰਨੇ ਵਧੀਆ ਸਕੂਲ ਹੋਣਗੇ ਵੀ ਡੀਸੀ ਦਾ ਬੱਚਾ ਵੀ ਉੱਥੇ ਪੜ੍ਹਿਆ ਕਰੂਗਾ, ਐਮਐਲਏ ਦਾ ਬੱਚਾ ਵੀ ਉੱਥੇ ਪੜ੍ਹਨ ਜਾਇਆ ਕਰੂ, ਸਾਨੂੰ ਭਾਈ ਆਹ ਸਕੂਲ 'ਚ ਐਡਮਿਸ਼ਨ ਚਾਹੀਦੀ ਹੈ।
ਹੂੰ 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 ਹੂੰ
ਕਹਿੰਦੇ ਇੱਕ ਬੈਂਚ ਤੇ ਪੜ੍ਹਿਆ ਕਰਨਗੇ ਸਾਰੇ ਬਹਿ ਕੇ, ਬੱਚੇ ਮਜ਼ਦੂਰ ਵਾਲਾ, ਵਿੱਚ ਹੀ ਕਿਸਾਨ ਵਾਲਾ, ਵਿੱਚ ਹੀ ਡੀਸੀ ਦਾ, ਵਿੱਚ ਹੀ ਐਮਐਲਏ ਦਾ, ਵੀ ਸਾਰੇ ਇੱਕੋ ਇਹੋ ਜਿਹੇ ਸਕੂਲ ਬਣਾ ਦਾਂਗੇ।
ਅੱਛਾ। ਹੂੰ ਹਾਂ, ਵਿੱਚ ਐਮ ਐਲ ਏ ਦਾ, ਐਮ ਐਲ ਏ ਦੇ ਐਸ ਡੀ ਐਮ ਦੇ।
ਤੇ ਤੁਹਾਨੂੰ ਤੁਸੀਂ ਤਾਂ ਤੁਰਦੇ ਫਿਰਦੇ ਮੈਂ ਚਲੋ ਇਕੱਲੇ ਬਰਨਾਲੇ 'ਚ ਰਹਿੰਦਾ, ਤੁਹਾਨੂੰ ਪੂਰੇ ਪੰਜਾਬ 'ਚ ਕੋਈ ਐਸਾ ਸਕੂਲ ਨਜ਼ਰ ਆਉਂਦਾ ਜਿਹੜਾ ਇਹਨਾਂ ਨੇ ਬਣਾਇਆ ਹੋਵੇ ਜਿੱਥੇ ਕੋਈ ਇਸ ਤਰ੍ਹਾਂ ਦੀ ਤਰੱਕੀ, ਇਸ ਤਰ੍ਹਾਂ ਦਾ ਵਿਕਾਸ?
ਹੂੰ ਹੂੰ ਨਹੀਂ, ਅਖਬਾਰਾਂ 'ਚ ਤਾਂ ਦਿਖ ਜਾਂਦਾ ਹੈ, ਇਹਦੀ ਗੱਲ ਨਹੀਂ, ਅਖਬਾਰਾਂ 'ਚ ਦਿਖ ਜਾਂਦਾ।
ਹਾਂ ਹੈ ਜੀ, ਨਹੀਂ ਅਖਬਾਰਾਂ 'ਚ ਨਹੀਂ ਦਿਖਦਾ, ਇਹਨਾਂ ਦੇ ਬੋਰਡਾਂ 'ਤੇ ਦਿਖ ਜਾਂਦਾ, ਜਿਹੜੇ ਆਹ ਪਬਲਿਸਿਟੀ ਕਰਦੇ ਮਸ਼ਹੂਰੀਆਂ ਸਰਕਾਰ।
ਹੂੰ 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 ਨਹੀਂ, ਅਖਬਾਰਾਂ ਦੀ ਮਸ਼ਹੂਰੀਆਂ 'ਚ ਆਉਂਦਾ ਉਹ 'ਚ।
ਹਾਂ ਹਾਂ, ਉਹ ਇਸ਼ਤਿਹਾਰਾਂ ਦੇ ਵਿੱਚ ਦਿਖਦਾ, ਪਰ ਜਿਹੜਾ ਇਸ ਤਰ੍ਹਾਂ ਦਾ ਕੋਈ ਇਹਨਾਂ ਦਾ ਉਪਰਾਲਾ, ਕੋਈ ਉੱਦਮ ਵੀ ਜਿੱਥੇ ਗਰੀਬ ਦੇ ਬੱਚੇ ਨੂੰ ਜਾਂ ਕਿਸਾਨ ਦੇ ਬੱਚੇ ਨੂੰ ਵੀ ਜਿਹੜੀ ਕੋਈ ਇਹੋ ਜਿਹੀ ਜਿਹੜਾ ਪ੍ਰਾਈਵੇਟ ਜਿਹੜੇ ਚੰਗੇ ਗੌਰਮੈਂਟ ਸਕੂਲਾਂ ਦੇ ਜਿਸ ਤਰ੍ਹਾਂ ਦੀਆਂ ਇਹਨੇ ਗੱਲਾਂ ਕੀਤੀਆਂ ਸੀ ਵੀ ਉਹਦੇ ਬਰਾਬਰ ਦੀ ਐਜੂਕੇਸ਼ਨ ਮਿਲਣਾ ਚਾਹੇ।
ਹਾਂ, ਉਹ 'ਚ- ਉਹ 'ਚ- ਹੂੰ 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 ਹੂੰ
ਫਿਰ ਇਹਨਾਂ ਨੇ ਕਿਹਾ ਵੀ ਇੱਥੇ ਵੀ ਚੰਗਾ ਅਸੀਂ ਹੈਲਥ ਸਿਸਟਮ ਲੈ ਕੇ ਆਵਾਂਗੇ, ਹਰ ਮੁਹੱਲੇ ਕਲੀਨਿਕ ਬਣਾਵਾਂਗੇ, ਜ਼ਿਲ੍ਹਾ ਹੈੱਡਕੁਆਟਰਾਂ ਤੇ ਇੱਕ ਵੱਡੇ ਹਸਪੀਟਲ ਬਣ ਜਾਣਗੇ ਤੇ ਤੁਹਾਨੂੰ ਜਿਹੜਾ ਭਿਆਨਕ ਬਿਮਾਰੀਆਂ ਦਾ ਇਲਾਜ ਕਰਾਉਣ ਵਾਸਤੇ ਵੀ ਤੁਹਾਨੂੰ ਕਿਸੇ ਦੂਸਰੇ ਸ਼ਹਿਰ ਨਹੀਂ ਜਾਣਾ ਪਊਗਾ।
ਹੂੰ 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 ਹੂੰ
ਤਾਂ ਸਾਡੇ ਜ਼ਿਲ੍ਹੇ 'ਚ ਇਸ ਤਰ੍ਹਾਂ ਕੋਈ ਅਚੀਵਮੈਂਟ ਨਹੀਂ। ਜਿਹੜੇ ਮੁਹੱਲਾ ਕਲੀਨਿਕ ਬਣਾਏ, ਮੰਨ ਲਓ ਆਹ ਇੱਕ ਵਾਰਡ ਹੈ ਜਿੱਥੇ ਆਪਾਂ ਬੈਠੇ, ਹੰਡਿਆਏ ਬਾਈਪਾਸ ਤੋਂ ਲੈ ਕੇ ਕਚਹਿਰੀ ਚੌਂਕ ਤੱਕ, ਇਹ ਤਿੰਨ ਸਾਢੇ ਤਿੰਨ ਕਿਲੋਮੀਟਰ ਦਾ ਏਰੀਆ।
ਅੱਛਾ। ਹੂੰ ਬਿਲਕੁਲ। ਹੂੰ
ਤਾਂ ਦੱਸੋ ਇੱਥੇ ਕੀ ਹੋਇਆ? ਮੈਂ ਕਿਹੜਾ ਮੁਹੱਲਾ ਕਲੀਨਿਕ ਬਣਾਇਆ ਸੀ? ਮੁਹੱਲਾ ਕਲੀਨਿਕ ਮੀਨਸ ਹਰ ਮੁਹੱਲੇ ਦੇ ਵਿੱਚ, ਹਾਂ, ਜਾਂ ਪਿੰਡਾਂ 'ਚ ਕਹਿੰਦੀ ਗਵਾੜ ਕਹਿ ਦਿੰਦੇ ਆਪਾਂ, ਪੱਤੀਆਂ ਕਹਿ ਦਿੰਦੇ।
ਮੁਹੱਲੇ। ਹੂੰ ਹੂੰ ਨਹੀਂ।
ਤੇ ਉੱਥੇ ਹਾਂ ਜੇ ਜਿਹੜੇ ਬਣੇ ਨੇ, ਜਿਹੜੇ ਪੁਰਾਣੇ ਹਸਪੀਟਲ ਸੀ, ਮਿੰਨੀ ਹੈਲਥ ਸੈਂਟਰ ਜਿਹਨੂੰ ਕਹਿੰਦੇ ਆਪਾਂ, ਉਹਦਾ ਦਰਜਾ ਘਟਾਤਾ।
ਹੂੰ ਹੂੰ ਡਿਸਪੈਂਸਰੀ, ਜਿਹੜੇ ਕੇਂਦਰ ਦੀਆਂ ਡਿਸਪੈਂਸਰੀਆਂ, ਹੈਲਥ ਸੈਂਟਰ ਸੀ।
ਦੱਸ ਜਿਹੜੀਆਂ ਪਹਿਲਾਂ ਜਦੋਂ ਪਹਿਲਾਂ ਬਣੀਆਂ ਸੀ, ਚਾਹੇ ਉਹ ਮਿੰਨੀ ਹੈਲਥ ਸੈਂਟਰ ਆਪਾਂ ਕਹਿੰਦੇ ਸੀ ਵੀ ਉਹ 'ਚ ਦਸ ਪੰਦਰਾਂ ਬੈੱਡ ਦਾ ਹਸਪੀਟਲ ਵੀ ਕਹਿ ਕਹਿ ਸਕਦੇ ਹਾਂ ਵੀ ਉੱਥੇ ਕੋਈ ਕੋਈ ਡਿਲੀਵਰੀ ਕੇਸ ਹੋਣਾ, ਕੋਈ ਹੋਰ ਵੀ ਉੱਥੇ ਐਮਰਜੈਂਸੀ ਸੇਵਾਵਾਂ ਸੀਗੀਆਂ।
ਹੂੰ ਹੂੰ ਠੀਕ ਹੈ।
ਤੇ ਇਹਨਾਂ ਨੇ ਉਹ ਮੁਹੱਲਾ ਕਲੀਨਿਕ ਬਣਾਤਾ, ਕੀ ਫਾਇਦਾ ਹੋਇਆ ਲੋਕਾਂ ਨੂੰ? ਜਾਂ ਤਾਂ ਉਹ ਹਾਂ ਹੈ ਜੀ ਕੱਲਾ ਫੋਟੋ ਲਾਈ ਆ ਉਹਦੀ ਕਲੀ ਕਰਕੇ, ਤੇ ਹੁਣ ਕੱਲੀ ਫੋਟੋ ਦੇਖ ਕੇ ਤਾਂ ਬੁਖਾਰ ਨਹੀਂ ਉਤਰਨਾ, ਫੋਟੋ ਵੇਖ ਨਾ ਕਿਸੇ ਢਿੱਡ ਦੁਖਣੋਂ ਹਟਣਾ, ਠੀਕ ਹੈ।
ਹੂੰ ਕੱਲਾ ਬੋਰਡ ਹੀ ਬਦਲਿਆ, ਕੱਲਾ ਬੋਰਡ ਹੀ ਬਦਲਿਆ। ਹੂੰ ਅੱਛਾ। ਹੂੰ ਹੂੰ, ਸਹੀ ਗੱਲ ਹੈ ਦਵਾਈ।
ਉੱਥੇ ਜਿਹੜੀ ਦਵਾਈ ਆ ਉੱਥੇ ਹੈ ਨਹੀਂ, ਤੇ ਨਾ ਉੱਥੇ ਡਾਕਟਰ ਹੈ।
ਹੂੰ ਹੂੰ
ਤਾਂ ਜਿਹੜੀਆਂ ਗੱਲਾਂ ਨੇ ਤੇ ਜਾਂ ਕੋਈ ਨਵਾਂ ਤੁਸੀਂ ਕੀ ਕੀਤਾ?
ਨਵਾਂ ਕੁਝ ਨਹੀਂ ਕੀਤਾ।
ਹਾਂ, ਜਾਂ ਤਾਂ ਹੈ ਵੀ ਮੰਨ ਲਓ ਮੈਂ ਜਿੱਥੇ ਆਪਾਂ ਬੈਠੇ ਹਾਂ, ਇਸ ਮੁਹੱਲੇ ਦੇ ਵਿੱਚ ਕੋਈ ਜਗ੍ਹਾ ਲੈ ਕੇ ਇੱਕ ਚਲੋ ਚੰਗਾ ਡਿਸਪੈਂਸਰੀ ਲਾ ਲਓ ਜਾਂ ਆਪਾਂ ਮੁਹੱਲਾ ਕਲੀਨਿਕ ਕੁਛ ਵੀ ਕਹਿ ਲਓ ਉਹਨੂੰ, ਵੀ ਉੱਥੇ ਇੱਕ ਚੰਗਾ ਡਾਕਟਰ ਹੋਵੇ, ਸਟਾਫ ਹੋਵੇ, ਉੱਥੇ ਮੈਡੀਸਨ ਹੋਵੇ, ਟੈਸਟ ਹੋਣ, ਵੀ ਕੋਈ ਕਿਸੇ ਨੂੰ ਦੂਰ ਦੁਰਾਡੇ ਨਾ ਜਾਣਾ ਪਵੇ, ਗਰੀਬ ਬੰਦਾ ਇਲਾਜ ਫ੍ਰੀ ਹੋ ਜਾਏ।
ਹੂੰ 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 ਹੂੰ
ਅੱਜ ਕੱਲ੍ਹ ਇਲਾਜ ਬੜੇ ਮਹਿੰਗੇ ਨੇ।
ਹੂੰ, ਇਹੀ ਇਲਾਜ ਹੀ ਆ।
ਇਸ ਤਰ੍ਹਾਂ ਦਾ ਮੈਂ ਹੁਣ ਇਲੈਕਸ਼ਨ ਦੌਰਾਨ ਬਹੁਤ ਥਾਵਾਂ ਤੇ ਗਿਆ ਤੇ ਉੱਥੇ ਮੈਂ ਪੁੱਛਦਾ ਵੀ ਲੋਕਾਂ ਨੂੰ ਵੀ ਇਸ ਤਰ੍ਹਾਂ ਇਹਨਾਂ ਨੇ ਕਿਹਾ ਸੀ ਤੁਹਾਨੂੰ ਕਦੇ ਬੁਖਾਰ ਦੀ ਦਵਾਈ ਫ੍ਰੀ ਮਿਲੀ? ਉਹ ਕਹਿੰਦੇ ਨਹੀਂ।
ਹੂੰ
ਕਿਸੇ ਇੱਕ ਨੇ, ਮੈਂ ਕਿਹਾ ਜੇ ਕਿਸੇ ਨੂੰ ਮਿਲੀ ਤਾਂ ਬਾਂਹ ਫੜ ਬਾਂਹ ਖੜੀ ਕਰਕੇ ਦੱਸ ਦਿਓ।
ਹੂੰ ਨਹੀਂ, ਇਹੋ ਜਿਹੇ ਹਾਲਾਤ ਹੈ ਪਿੰਡਾਂ ਦੇ।
ਉਹ ਕਹਿੰਦੇ ਨਹੀਂ ਮਿਲੀ। ਇਹੋ ਜਿਹੇ ਹਾਲਾਤ ਨੇ ਪੰਜਾਬ ਦੇ। ਫਿਰ ਕਹਿੰਦੇ ਸੀ ਰੰਗਲਾ ਪੰਜਾਬ ਬਣਾ ਦਾਂਗੇ, ਦੱਸੋ ਪੰਜਾਬ ਪੰਜਾਬ ਤਾਂ ਗੰਧਲਾ ਕਰਤਾ ਇਹਨਾਂ ਨੇ।
ਹੂੰ ਹੂੰ
ਨਵੀਂ ਕ੍ਰਾਂਤੀ ਆਊਗੀ, ਭਗਤ ਸਿੰਘ ਦੇ ਸੁਪਨੇ ਦਾ ਦੇਸ਼ ਬਣਾਵਾਂਗੇ।
ਹੂੰ
ਤਾਂ ਉਹ ਕਿਹੜੀਆਂ ਸਾਰੀਆਂ ਇਹ ਗੱਲਾਂ ਗੱਲਾਂ ਰਹਿ ਗਈਆਂ। ਤੇ ਨੌਜਵਾਨਾਂ ਲਈ ਕਹਿੰਦੇ ਸੀ ਵੀ ਇੱਥੇ ਅਜਿਹੇ ਰੁਜ਼ਗਾਰ ਦੇ ਮੌਕੇ ਮੁਹੱਈਆ ਕਰਾਂਗੇ, ਵਿਦੇਸ਼ਾਂ ਜਾਣ ਦੀ ਲੋੜ ਨਹੀਂ ਪਊ, ਗੋਰੇ ਇੱਥੇ ਕੰਮ ਕਰਨ ਆਇਆ ਕਰਨਗੇ। ਦੱਸੋ ਕੀ ਹੋਇਆ? ਕੱਲਾ ਲੋਕਾਂ ਨੂੰ ਦੇਖੋ ਮੂਰਖ ਬਣਾਉਣ ਤੋਂ ਬਿਨਾਂ, ਲੋਕਾਂ ਨੂੰ ਝੂਠ ਬੋਲਣ ਤੋਂ ਬਿਨਾਂ, ਤੇ ਮਤਲਬ ਕੋਈ ਵੀ ਇਹਨਾਂ ਦੀ ਉਹ ਨਹੀਂ ਹੋਈ।
ਹੂੰ ਅੱਛਾ ਅੱਛਾ ਢਿੱਲੋਂ ਸਾਹਿਬ, ਅਹ, ਬਰਨਾਲੇ ਦੀ ਕਿਸਮਤ ਦੀ ਥੋੜੀ ਗੱਲ ਕਰ ਲੈਂਦੇ ਆਪਾਂ। ਦੋ ਹਜ਼ਾਰ ਦੋ ਤੋਂ ਜਦੋਂ ਮਲਕੀਤ ਕੀਤੂ ਅਹ, ਜਿੱਤੇ, ਉਸ- ਉਦੋਂ ਵੀ ਪੰਜਾਬ ਦੇ ਵਿੱਚ ਸਰਕਾਰ ਨਹੀਂ ਸੀਗੀ ਬਰਨਾਲੇ ਵਾਲਿਆਂ ਦੀ।
ਹੂੰ
ਉਦੋਂ ਵੀ ਐਮਐਲਏ ਜਿਹੜਾ ਦੂਜੀ ਪਾਰਟੀ ਦਾ ਸੀਗਾ, ਸੱਤ ਦੇ ਵਿੱਚ ਵੀ ਕੇਵਲ ਢਿੱਲੋਂ, ਬਾਰਾਂ ਦੇ ਵਿੱਚ ਵੀ, ਤਾਂ ਹੁਣ ਸਤਾਰਾਂ ਦੇ ਵਿੱਚ ਮਾੜੀ ਜਿਹੀ ਕਿਸਮਤ ਠੀਕ ਹੋਈ ਸੀਗੀ ਤੇ ਤੁਸੀਂ ਕਹਿੰਦੇ ਕੰਮ ਨਹੀਂ ਹੋਏ ਉਦੋਂ। ਕੀ ਉਹੀ ਪਿੱਤ ਨੂੰ ਜਿਹੜੀ ਸਰਕਾਰ ਦੇ ਐਂਟੀ ਹਵਾਵਾਂ ਵਗਣ ਵਾਲੀ ਪਿੱਤ ਦੁਬਾਰਾ ਤੁਸੀਂ ਪਾ ਪਾਓਗੇ ਇਸ ਜ਼ਿਮਨੀ ਚੋਣ ਦੇ ਵਿੱਚ?
ਦੇਖੋ, ਜ਼ਿਮਨੀ ਚੋਣ ਮੈਂ ਤੁਹਾਨੂੰ ਪਹਿਲਾਂ ਕਿ ਦੱਸ ਦਿੱਤਾ ਵੀ ਤੁਸੀਂ ਇਸ ਤੋਂ ਬਾਅਦ ਮੇਰੇ ਤਿੰਨ ਚਾਰ ਪ੍ਰੋਗਰਾਮ ਨੇ, ਚਾਰ, ਤੇ ਸਾਬਕਾ ਮੁੱਖ ਮੰਤਰੀ ਚਰਨ ਸਿੰਘ ਚੰਨੀ ਵੀ ਮੇਰੇ ਨਾਲ ਨੇ, ਮੇਰੀ ਕੰਪੇਨ ਕਰਨ ਵਾਸਤੇ ਆਏ ਹੋਏ ਨੇ।
ਹੂੰ ਚੰਨੀ ਵੀ ਆਏ ਹੋਏ। ਹੂੰ
ਤੇ ਤੁਸੀਂ ਨਾਲ ਆਪਾਂ ਗੱਡੀ ਮੇਰੇ ਪਿੱਛੇ ਲਾਓ, ਅੱਗੇ ਲਾ ਲਓ, ਪਿੱਛੇ ਨਹੀਂ ਲਾਉਣੀ, ਚਲੋ ਭਰਾ ਤੁਸੀਂ ਸਾਡੇ, ਠੀਕ ਹੈ।
ਹੂੰ ਨਹੀਂ ਨਹੀਂ, ਕੋਈ ਨਹੀਂ, ਅੱਗੇ ਪਿੱਛੇ ਲਾ ਲਾਂਗੇ ਸਾਹ ਤਾਂ ਜਲਵਾ ਦੇਖਣਾ ਲੋਕ।
ਤੇ ਤੁਸੀਂ ਤੁਸੀਂ ਹਾਂ ਤੁਸੀਂ ਉੱਥੇ ਪਹਿਲਾਂ ਅੱਗੇ ਲਾਓ ਨਾ, ਜਦੋਂ ਅਸੀਂ ਉੱਥੇ ਐਂਟਰ ਕਰਾਂਗੇ ਉਦੋਂ ਲੋਕਾਂ ਦਾ ਜੋਸ਼ ਕਿਹੋ ਜਿਹਾ, ਕਿਸ ਤਰ੍ਹਾਂ ਸਵਾਗਤ ਹੁੰਦਾ ਤੇ ਕਿਸ ਤਰ੍ਹਾਂ ਲੋਕ ਤਾੜੀਆਂ ਮਾਰਦੇ ਨੇ।
ਹੂੰ ਹੂੰ ਹਾਂ ਹਾਂ ਅੱਛਾ
ਜਿਹੜੀ ਮੈਂ ਤੁਹਾਡੇ ਇਕੱਠਾਂ ਦੀ ਆਪਾਂ ਗੱਲ ਕੀਤੀ ਵੀ ਇਕੱਠਾਂ ਨੂੰ ਵੋਟਾਂ 'ਚ ਕਿਵੇਂ ਬਦਲਿਆ ਜਾਂਦਾ, ਉਹ ਇਕੱਠ ਇੱਕ ਹੁੰਦਾ ਵੀ ਕਿਸੇ ਪ੍ਰਭਾਵ ਹੇਠ ਲਿਆ ਕੇ ਉੱਥੇ ਬਿਠਾ ਲਏ ਲੋਕ, ਜਾਂ ਕਈ ਵਾਰੀ ਕੀ ਹੁੰਦਾ ਜਿਹੜੇ ਇਹ ਕੁਝ ਲੋਕ ਲਾਲਚ ਦੇ ਕੇ ਵੀ ਆਟਾ ਦਾਲ ਦਾ ਉੱਥੇ ਗਰੀਬ ਬੰਦੇ ਨੂੰ ਸੱਦ ਸੱਦ ਲੈਂਦੇ ਨੇ।
ਹੂੰ ਠੀਕ ਹੈ। ਹਾਂ, ਕੁਛ ਨਾ ਕੁਛ ਪੈਸਾ ਪਿਆ ਸਕਦੇ।
ਪਰ ਇੱਕ ਇੱਕ ਹੁੰਦਾ ਆਰਗੈਨਿਕ ਇਕੱਠ, ਜਿਹੜੇ ਮੇਰੇ ਇਕੱਠ ਆਰਗੈਨਿਕ ਹੋਣਗੇ ਤੇ ਤੁਸੀਂ ਉਹਦਾ ਤੁਹਾਨੂੰ ਉਹ ਉੱਥੇ ਮਹਿਸੂਸ ਹੋਊਗਾ ਵੀ ਯਾਰ ਇਹ ਇਕੱਠ ਨਹੀਂ, ਇਹ ਵੋਟਰ ਨੇ, ਸਪੋਰਟਰ ਨੇ।
ਹੂੰ ਦਿਲ ਤੋਂ ਜੁੜੇ। ਅੱਛਾ। ਹੂੰ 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 ਹੂੰ
ਤੁਸੀਂ ਮੇਰੇ ਨਾਲ ਚਲੋ, ਜਾਂ ਤੁਸੀਂ ਮੇਰਾ ਅੱਜ ਦੀ ਜਿਹੜੇ ਮੈਂ ਤੋਂ ਪਹਿਲਾਂ ਤਿੰਨ ਚਾਰ ਪੰਜ ਚਾਰ ਪ੍ਰੋਗਰਾਮ ਕਰੇ ਆ, ਉਹ ਤੁਸੀਂ ਦੇਖ ਲਓ ਕਿਸ ਤਰ੍ਹਾਂ ਦਾ ਲੋਕਾਂ ਦੇ ਵਿੱਚ ਜੋਸ਼ ਹੈ, ਕਿਸ ਤਰ੍ਹਾਂ ਦਾ ਸਵਾਗਤ ਕਰਦੇ ਆ, ਕਿਸ ਤਰ੍ਹਾਂ ਚਾਹੁੰਦੇ ਨੇ।
ਚਲੋ ਫੇਸਬੁੱਕ ਤੇ ਦੇਖ ਲਈਦਾ ਆਪਾਂ ਕੋਈ।
ਤਾਂ ਜਿਹੜਾ ਉਸ ਚੀਜ਼ ਨੂੰ ਦੇਖ ਕੇ ਲੱਗਦਾ ਵੀ ਜਿਹੜਾ ਰਿਜ਼ਲਟ ਬੜਾ ਪੋਜ਼ਿਟਿਵ ਹੋਏਗਾ।
ਅੱਛਾ, ਹੁਣ ਆਖਰੀ ਸਵਾਲ ਮੇਰਾ, ਕੋਈ ਦੋ ਤਿੰਨ ਕਾਰਨ ਦੱਸ ਦਿਓ ਕਿ ਬਰਨਾਲੇ ਦੇ ਲੋਕ ਤੁਹਾਨੂੰ, ਹੁਣ ਤਾਂ ਸਿੱਧਾ ਲੋਕਾਂ ਨਾਲ ਤਾਰੁਫ਼ ਕਰ ਕਰ ਲਓ ਤੁਸੀਂ ਗੱਲਬਾਤ, ਕਿ ਲੋਕ ਤੁਹਾਨੂੰ ਕਿਉਂ ਚੁਣਨ, ਕੀ ਕਾਰਨ ਹੈ?
ਹਾਂਜੀ,
ਦੋ ਤਿੰਨ ਕਾਰਨ ਤੁਸੀਂ ਆਪ ਹੀ ਲੋਕਾਂ ਨਾਲ ਡਿਸਕਸ ਕਰ।
ਦੇਖੋ ਜੀ, ਇੱਕ ਤਾਂ ਮੈਂ ਇੱਥੇ ਲੋਕਲ ਬੈਠਾ, ਲੋਕਾਂ ਨੇ ਮੈਨੂੰ ਇੱਥੇ ਮੈਨੂੰ ਨਿੱਜੀ ਤੌਰ ਤੇ ਮੇਰਾ ਹਰੇਕ ਨਾਲ ਪਿਆਰ, ਮੈਂ ਉਹਨਾਂ ਦਾ ਦੁੱਖ ਸੁੱਖ ਦਾ ਸਾਥੀ ਹਾਂ ਤੇ ਮੈਂ ਉਹਨਾਂ ਨੂੰ ਭਰੋਸਾ ਦਵਾ ਸਕਦਾ ਇਸ ਟਾਈਮ ਤਾਂ ਵੀ ਮੈਂ ਜੋ ਉਹਨਾਂ ਉਹ ਮੇਰੇ ਤੇ ਭਰੋਸਾ ਕਰ ਰਿਹਾ, ਜੋ ਮੇਰੇ ਤੇ ਯਕੀਨ ਕਰਕੇ ਮੇਰੇ ਨਾਲ ਫਿਰਦੇ ਨੇ, ਇੱਕ ਤਾਂ ਮੈਂ ਉਹਨਾਂ ਦਾ ਭਰੋਸਾ ਨਹੀਂ ਟੁੱਟਣ ਦਊਂਗਾ।
ਹੂੰ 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 ਜੀ।
ਉਹਨਾਂ ਦੇ ਵਿੱਚ ਰਹਿ ਕੇ ਇਹਨਾਂ ਦੇ ਦੁੱਖ ਸੁੱਖ ਦਾ ਸਾਥੀ ਬਣ ਕੇ ਜਿਹੜੀਆਂ ਵੀ ਇੱਥੋਂ ਦੀਆਂ ਉਹਨਾਂ ਦੀਆਂ ਸਮੱਸਿਆਵਾਂ ਹੋਣਗੀਆਂ, ਚਾਹੇ ਉਹ ਨਿੱਜੀ ਵੀ ਹੁੰਦੀਆਂ, ਸਾਂਝੀਆਂ ਵੀ ਹੁੰਦੀਆਂ ਨੇ, ਤੇ ਉੱਥੋਂ ਦੇ ਲੋਕਾਂ ਦੀ ਰਾਏ ਲੈ ਕੇ, ਕਿਉਂਕਿ ਜੇ ਬਰਨਾਲੇ ਮੈਂ ਸ਼ਹਿਰ ਜਾਵਾਂ ਉੱਥੇ ਪ੍ਰੋਬਲਮ ਹੋਰ ਆ, ਆਊਟਰ ਤੇ ਹੋਰ ਆ, ਹੰਡਿਆਏ ਜਾਵਾਂ ਹੋਰ ਆ, ਧਨੌਲੇ ਜਾਈਏ ਅਸੀਂ ਪ੍ਰੋਬਲਮ ਕੁਛ ਹੋਰ ਆ।
ਹੂੰ ਹੂੰ ਹੂੰ
ਹਰ ਪਿੰਡ ਦੀ, ਹਰ ਮੁਹੱਲੇ ਦੀ, ਹਰ ਥਾਂ ਦੀ ਸਮੱਸਿਆ ਵੱਖਰੀ ਹੈ। ਜਿਹੜੇ ਉੱਥੋਂ ਦੇ ਕੁਝ ਜਿਹੜੇ ਲੋਕ ਜਿਹੜੇ ਜੋ ਇਸ ਗੱਲ ਦੀ ਸਮਝ ਰੱਖਦੇ ਹੋਣਗੇ ਵੀ ਯਾਰ ਇੱਥੇ ਅਸੀਂ ਇਹਨੂੰ ਕਿਵੇਂ ਸੁਧਾਰ ਸਕਦੇ ਹਾਂ, ਇੱਥੇ ਕੀ ਹੋਣਾ ਚਾਹੀਦਾ, ਕਿਹੜੀਆਂ ਕਮੀਆਂ ਨੇ, ਉਹਨਾਂ ਦੀ ਸਾਰਿਆਂ ਦੀ ਰਾਏ ਲੈ ਕੇ ਤੇ ਉਹ ਫਿਰ ਮੈਂ ਇਹਨਾਂ ਲੋਕਾਂ ਦੀ ਲੜਾਈ ਉੱਥੇ ਵਿਧਾਨ ਸਭਾ ਦੇ ਵਿੱਚ ਲੜਾਂਗਾ।
ਹੂੰ ਜੀ। ਹੂੰ ਧੰਨਵਾਦ ਜੀ ਗੱਲਬਾਤ ਕਰਨ ਲਈ।
Thank you.